ਬਾਪੂ ਜੀ, ਮੈਂ Nirpakh Post channel ਤੋਂ ਗੱਲ ਕਰ ਰਿਹਾ ਜੀ, ਪੱਤਰਕਾਰ ਸਿਮਰਜੀਤ ਸਿੰਘ ਸਿਧਾਣਾ।
ਹਾਂਜੀ, ਸਿਮਰਜੀਤ ਸਿੰਘ ਜੀ।
ਖਾਲਸਾ ਜੀ, ਕੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਆ ਉਹ SGPC ਚੋਣਾਂ ਲੜੇਗੀ?
ਹਾਂਜੀ ਹਾਂਜੀ ਹਾਂਜੀ, ਲੜੂਗੀ।
ਕਿਉਂ ਲੜੇਗੀ ਜੀ? ਤੁਹਾਨੂੰ ਕਿਉਂ ਲੜਨੀਆਂ ਚਾਹੀਦੀਆਂ SGPC ਦੀਆਂ ਚੋਣਾਂ?
ਹਾਂਜੀ।
SGPC ਦੀਆਂ ਚੋਣਾਂ ਕਿਉਂ ਲੜਨੀਆਂ ਚਾਹੀਦੀਆਂ ਅਕਾਲੀ ਦਲ ਵਾਰਸ ਪੰਜਾਬ ਨੂੰ?
ਇਹ ਅਕਾਲੀ ਦਲ ਵੀ ਇੱਕ ਪਾਰਟੀ ਆ ਤੇ ਉਹ ਵੀ ਸ਼੍ਰੋਮਣੀ ਕਮੇਟੀ ਤੋਂ ਸੁਧਾਰ ਚਾਹੁੰਦੀ ਹੈ ਕਿ ਉੱਥੇ ਕੋਈ ਸਹੀ ਪੰਥ ਪ੍ਰਸਤ ਬੰਦੇ ਹੋਣ ਜੋ ਰਾਜਨੀਤੀ ਤੋਂ ਉੱਪਰ ਉੱਠ ਕੇ ਧਰਮ ਦਾ ਕੰਮ ਕਰਨ, ਇਸ ਕਰਕੇ।
ਜੀ। ਕੀ ਇਸ ਟਾਈਮ ਹੁਣ ਧਰਮ ਦਾ ਕੰਮ ਨਹੀਂ ਹੋ ਰਿਹਾ ਤੁਹਾਡੀ ਨਜ਼ਰ ਦੇ ਵਿੱਚ SGPC ਦੇ ਵਿੱਚ?
ਤੇ ਬਹੁਤ ਜਿੰਨਾ ਹੋਣਾ ਚਾਹੀਦਾ ਸੀ ਨਹੀਂ ਹੋ ਰਿਹਾ ਜੀ, ਬਹੁਤ ਇਸੇ ਸਾਡੀਆਂ ਸੰਸਥਾਵਾਂ 'ਚ ਬਹੁਤ ਵੱਡਾ ਨਿਘਾਰ ਆ ਚੁੱਕਾ।
ਜੀ, ਇਹਦੇ ਲਈ ਜ਼ਿੰਮੇਵਾਰ ਕੌਣ ਹੈ ਖਾਲਸਾ ਜੀ? ਖੁਦ ਜਿਹੜੇ ਖੁਦ ਮੁਖਤਿਆਰੀ ਪਹਿਲਾਂ ਬਣੇ ਰਹੇ ਆ ਜਥੇਬੰਦੀਆਂ ਦੇ ਵਿੱਚ, ਉਹ ਲੋਕ ਨੇ ਜਾਂ ਕੋਈ ਹੋਰ ਆ?
ਜਿਹੜੇ ਜਿਨ੍ਹਾਂ ਦਾ ਲੰਮੇ ਸਮੇਂ ਤੋਂ ਕਬਜ਼ਾ ਹੈ ਜੀ, ਉਹੀ ਜ਼ਿੰਮੇਵਾਰ ਹੈ।
ਜੀ, ਉਹ ਤਾਂ ਹਰ ਵਕਤ ਇਹ ਗੱਲ ਕਰਦੇ ਆ ਜੀ ਕਿ ਅਸੀਂ ਪੰਥ ਦੀ ਗੱਲ ਕਰਦੇ ਆ ਔਰ ਪੰਥਕ ਹਿੱਤਾਂ ਨੂੰ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਪੰਥ ਦੀ ਗੱਲ ਹੀ ਕਰਦੇ ਰਵਾਂਗੇ, ਸਾਨੂੰ ਸਾਡਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਗੱਲ ਕਰਦੇ ਆ ਹਰ ਪਲ।
ਨਹੀਂ, ਲੋਕਾਂ ਨੇ ਤੇ ਬਹੁਤ ਵੱਡਾ ਸਾਥ ਦਿੱਤਾ ਸੀ ਉਹਨਾਂ ਨੇ, ਲੇਕਿਨ ਪੰਥ ਦਾ ਸਾਥ ਨਹੀਂ ਦਿੱਤਾ। ਪੰਥ ਨੂੰ ਉਹਨਾਂ ਨੇ ਧੋਖੇਬਾਜ਼ੀਆਂ ਕੀਤੀਆਂ ਪੰਥ ਨਾਲ, ਤੇ ਪੰਥ ਦੀ ਅੱਜ ਆਹ ਹਾਲਾਤ ਨਾ ਹੁੰਦੇ ਪੰਜਾਬ ਦੇ ਜੇ ਪੰਥ ਦੀ ਪਹਿਰੇਦਾਰੀ ਕੀਤੀ ਹੁੰਦੀ।
ਜੀ, ਕੀ ਤਰਨ ਤਾਰਨ ਤੋਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਕੋਈ ਉਮੀਦਵਾਰ ਖੜਾ ਕਰੂਗੀ?
ਹਾਂਜੀ ਹਾਂਜੀ ਹਾਂਜੀ, ਕਰੂਗੀ।
ਜੀ, ਕੀ ਕਿਹੜਾ ਚਿਹਰਾ ਹੋ ਸਕਦਾ ਉੱਥੇ?
ਚਲੋ ਅਜੇ ਉਹਦੇ ਬਾਰੇ ਅਸੀਂ ਕਰ ਰਹੇ ਹਾਂ ਵਿਚਾਰ, ਸਮਾਂ ਆਉਣ ਤੇ ਦੱਸਦੇ ਹਾਂ।
ਬਾਪੂ ਜੀ, ਮੈਂ Nirpakh Post channel ਤੋਂ ਗੱਲ ਕਰ ਰਿਹਾ ਜੀ, ਪੱਤਰਕਾਰ ਸਿਮਰਜੀਤ ਸਿੰਘ ਸਿਧਾਣਾ।
ਹਾਂਜੀ, ਸਿਮਰਜੀਤ ਸਿੰਘ ਜੀ।
ਖਾਲਸਾ ਜੀ, ਕੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਆ ਉਹ SGPC ਚੋਣਾਂ ਲੜੇਗੀ?
ਹਾਂਜੀ ਹਾਂਜੀ ਹਾਂਜੀ, ਲੜੂਗੀ।
ਕਿਉਂ ਲੜੇਗੀ ਜੀ? ਤੁਹਾਨੂੰ ਕਿਉਂ ਲੜਨੀਆਂ ਚਾਹੀਦੀਆਂ SGPC ਦੀਆਂ ਚੋਣਾਂ?
ਹਾਂਜੀ।
SGPC ਦੀਆਂ ਚੋਣਾਂ ਕਿਉਂ ਲੜਨੀਆਂ ਚਾਹੀਦੀਆਂ ਅਕਾਲੀ ਦਲ ਵਾਰਸ ਪੰਜਾਬ ਨੂੰ?
ਇਹ ਅਕਾਲੀ ਦਲ ਵੀ ਇੱਕ ਪਾਰਟੀ ਆ ਤੇ ਉਹ ਵੀ ਸ਼੍ਰੋਮਣੀ ਕਮੇਟੀ ਤੋਂ ਸੁਧਾਰ ਚਾਹੁੰਦੀ ਹੈ ਕਿ ਉੱਥੇ ਕੋਈ ਸਹੀ ਪੰਥ ਪ੍ਰਸਤ ਬੰਦੇ ਹੋਣ ਜੋ ਰਾਜਨੀਤੀ ਤੋਂ ਉੱਪਰ ਉੱਠ ਕੇ ਧਰਮ ਦਾ ਕੰਮ ਕਰਨ, ਇਸ ਕਰਕੇ।
ਜੀ। ਕੀ ਇਸ ਟਾਈਮ ਹੁਣ ਧਰਮ ਦਾ ਕੰਮ ਨਹੀਂ ਹੋ ਰਿਹਾ ਤੁਹਾਡੀ ਨਜ਼ਰ ਦੇ ਵਿੱਚ SGPC ਦੇ ਵਿੱਚ?
ਤੇ ਬਹੁਤ ਜਿੰਨਾ ਹੋਣਾ ਚਾਹੀਦਾ ਸੀ ਨਹੀਂ ਹੋ ਰਿਹਾ ਜੀ, ਬਹੁਤ ਇਸੇ ਸਾਡੀਆਂ ਸੰਸਥਾਵਾਂ 'ਚ ਬਹੁਤ ਵੱਡਾ ਨਿਘਾਰ ਆ ਚੁੱਕਾ।
ਜੀ, ਇਹਦੇ ਲਈ ਜ਼ਿੰਮੇਵਾਰ ਕੌਣ ਹੈ ਖਾਲਸਾ ਜੀ? ਖੁਦ ਜਿਹੜੇ ਖੁਦ ਮੁਖਤਿਆਰੀ ਪਹਿਲਾਂ ਬਣੇ ਰਹੇ ਆ ਜਥੇਬੰਦੀਆਂ ਦੇ ਵਿੱਚ, ਉਹ ਲੋਕ ਨੇ ਜਾਂ ਕੋਈ ਹੋਰ ਆ?
ਜਿਹੜੇ ਜਿਨ੍ਹਾਂ ਦਾ ਲੰਮੇ ਸਮੇਂ ਤੋਂ ਕਬਜ਼ਾ ਹੈ ਜੀ, ਉਹੀ ਜ਼ਿੰਮੇਵਾਰ ਹੈ।
ਜੀ, ਉਹ ਤਾਂ ਹਰ ਵਕਤ ਇਹ ਗੱਲ ਕਰਦੇ ਆ ਜੀ ਕਿ ਅਸੀਂ ਪੰਥ ਦੀ ਗੱਲ ਕਰਦੇ ਆ ਔਰ ਪੰਥਕ ਹਿੱਤਾਂ ਨੂੰ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਪੰਥ ਦੀ ਗੱਲ ਹੀ ਕਰਦੇ ਰਵਾਂਗੇ, ਸਾਨੂੰ ਸਾਡਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਗੱਲ ਕਰਦੇ ਆ ਹਰ ਪਲ।
ਨਹੀਂ, ਲੋਕਾਂ ਨੇ ਤੇ ਬਹੁਤ ਵੱਡਾ ਸਾਥ ਦਿੱਤਾ ਸੀ ਉਹਨਾਂ ਨੇ, ਲੇਕਿਨ ਪੰਥ ਦਾ ਸਾਥ ਨਹੀਂ ਦਿੱਤਾ। ਪੰਥ ਨੂੰ ਉਹਨਾਂ ਨੇ ਧੋਖੇਬਾਜ਼ੀਆਂ ਕੀਤੀਆਂ ਪੰਥ ਨਾਲ, ਨਹੀਂ ਤੇ ਪੰਥ ਦੀ ਅੱਜ ਆਹ ਹਾਲਾਤ ਨਾ ਹੁੰਦੇ ਪੰਜਾਬ ਦੇ, ਜੇ ਪੰਥ ਦੀ ਪਹਿਰੇਦਾਰੀ ਕੀਤੀ ਹੁੰਦੀ।
ਜੀ, ਕੀ ਤਰਨ ਤਾਰਨ ਤੋਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਕੋਈ ਉਮੀਦਵਾਰ ਖੜਾ ਕਰੂਗੀ?
ਹਾਂਜੀ, ਕਰੂਗੀ।
ਜੀ, ਕੀ ਕਿਹੜਾ ਚਿਹਰਾ ਹੋ ਸਕਦਾ ਉੱਥੇ?
ਚਲੋ ਅਜੇ ਉਹਦੇ ਬਾਰੇ ਅਸੀਂ ਕਰ ਰਹੇ ਹਾਂ ਵਿਚਾਰ, ਸਮਾਂ ਆਉਣ ਤੇ ਦੱਸਦੇ ਹਾਂ।